ਅਭਿਵੰਜਨਾ ਸੁਸਵਾਗਤਮ।
ਪ੍ਰੋਗਰਾਮ ਹੈ ਸਾਰਾ ਇੰਜਨ ਹੈ ਜਿਹੜਾ ਕਿ ਜਿਸ ਤਰ੍ਹਾਂ ਆਪਾਂ ਕਾਰਾਂ ਤੇ ਯੂਜ਼ ਕਰਦੇ ਹਾਂ ਜਾਂ ਬਾਈਕ ਕਾਈਨੈਟਿਕ ਤੇ four stroke seat engine use ਹੁੰਦਾ ਨਾ, ਉਹਦੇ ਅੰਦਰ ਵਾਲਾ ਪਾਰਟ ਹੈ, ਕਿਸ ਤਰ੍ਹਾਂ ਆਪਰੇਟ ਕਰਦਾ ਚਲੋ।
Yes, yes, yes.
ਕਰੋ explain sir.
Good morning, everyone. We have made an interactive learning model. In this, we have explained various trigonometric values. So there are various trigonometric values, and we have made use of uh, lights and switches. When you turn on the switches, the light indicating the value will lit up. For example, when we lit up, this, uh, when we switch on the sine fifteen value, the L E D indicating the sine fifteen value will lit up. Similarly, when we switch on the, these values, the L E Ds will lit up simultaneously. Thank you.
My name is Varun Singh. Today we made a working model on Pythagoras theorem. As, we, as you can see, this is an perpendicular and base and hypotenuse. We know that hy- hy- hypotenuse square is equal to perpendicular square plus base square. This model proved that.
हवा की है आज जिंदगी की शान जरा, इसी बहाने क्यों ना मैं भी सवार लूं, सवार लूं, सवार लूं। हमने चिट्ठियां बड़े मजा किया, ये कहो कि ना छुपाए कि सवार लूं, सवार लूं, सवार लूं, सवार लूं।
ਸਾਰਾ ਇਜ਼ਹਾਰ ਤਾਂ ਸਰ ਨੇ ਕਰ ਦਿੱਤਾ ਕਿ ਉਹ ਇਜ਼ਹਾਰੇ ਖਾਸ ਸੀਗਾ। ਕੱਲ੍ਹ ਕਿ ਜੋ ਅਸੀਂ ਦਿਲ ਤੋਂ ਚਾਹੁੰਦੇ ਸੀ ਕਿ ਬੱ- ਜਿਹੜਾ ਮੈਸੇਜ ਆ ਸਾਡਾ ਪੇਰੈਂਟਸ ਤੱਕ ਜਾਵੇ ਕਿ ਯੂਨਿਟੀ is diversity, ਔਰ ਉਹਦੇ ਥੀਮ ਬੇਸਡ ਅਸੀਂ ਇਹ ਪ੍ਰੋਗਰਾਮ ਕਰਵਾਇਆ ਔਰ ਇਸ ਵਿੱਚ ਤਿੰਨ ਸੌ ਤੋਂ ਵੱਧ ਬੱਚਿਆਂ ਨੇ ਪਾਰਟੀਸੀਪੇਟ ਕੀਤਾ। ਔਰ ਬਾਹਰ ਜਿਹੜੇ ਤੁਸੀਂ ਐਗਜ਼ੀਬਿਸ਼ਨ ਦੇਖੀ ਸੀ, ਉਹਦੇ ਵਿੱਚ ਪੈਂਤੀ ਬੱਚੇ ਜਿਹੜੇ ਸੀ ਉਹ
ਬਹੁਤ ਵਧੀਆ ਲੱਗ ਰਿਹਾ ਹੈ। ਮੈਂ ਬਹੁਤ ਜ਼ਿਆਦਾ ਬਲੈਸਡ ਫੀਲ ਕਰ ਰਹੀ ਹਾਂ ਕਿ ਇਸ ਸਕੂਲ 'ਚੋਂ ਮੈਂ ਪੜ੍ਹੀ ਹਾਂ ਤੇ ਅੱਜ ਉਸ ਸਕੂਲ 'ਚ ਐਜ਼ ਆ ਇੰਨਾ ਮਾਣ ਦੇ ਕੇ ਮੈਨੂੰ ਸਤਿਕਾਰ ਦਿੱਤਾ ਹੈ ਸਕੂਲ ਨੇ।
ਐਜ਼ ਕਿਹੜੀ ਪੋਸਟ ਤੁਸੀਂ?
ਮੈਂ ਅਸਿਸਟੈਂਟ ਡਿਸਟ੍ਰਿਕਟ ਅਟਾਰਨੀ।
ਕਿੰਨਾ ਕੁ ਗਰਵ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਜ਼ਿਆਦਾ ਚੰਗਾ ਲੱਗ ਰਿਹਾ ਹੈ, ਕਿਉਂਕਿ ਜਿਹੜੀ ਮਿਹਨਤ ਕਰਵਾਈ ਹੈ ਸਕੂਲ ਨੇ, ਜਿੰਨੀ ਇੰਨੀ ਇੱਥੋਂ ਮੈਨੂੰ ਐਜੂਕੇਸ਼ਨ ਚੰਗੀ ਮਿਲੀ ਆ, ਉਹਦੀ ਬਦੌਲਤ ਹੀ ਅੱਜ ਮੈਂ ਇਸ ਮੁਕਾਮ 'ਤੇ ਪਹੁੰਚੀ ਹਾਂ।
ਠੀਕ ਹੈ।
Thank you so.
ਖੁਸ਼ੀ ਹੋ ਰਹੀ ਜੀ ਤੁਹਾਨੂੰ ਅੱਜ?
ਬਹੁਤ ਅੱਛਾ ਲੱਗ ਰਿਹਾ ਹੈ। ਮਤਲਬ ਮੈਂ ਪੂਰੇ ਦਸ ਸਾਲ ਬਾਅਦ ਇਸ ਸਕੂਲ 'ਚ ਵਾਪਸ ਆਈ ਹਾਂ। ਦੋ ਹਜ਼ਾਰ ਚੌਦਾਂ ਪਾਸ ਪਾਸ ਆਊਟ ਸੀ ਐਂਡ ਦੋ ਹਜ਼ਾਰ ਚੌਵੀ ਦੇ ਵਿੱਚ ਐਨੂਅਲ ਫੰਕਸ਼ਨ ਦੇ ਵਿੱਚ ਅਸੀਂ ਪਹਿਲਾਂ ਪ੍ਰਾਈਜ਼ ਲੈਂਦੇ ਸੀ ਐਂਡ ਅੱਜ ਸਰ ਨੇ ਸਾਡੇ ਤੋਂ ਪ੍ਰਾਈਜ਼ ਦਿਲਵਾਏ ਨੇ। ਬਹੁਤ ਅੱਛਾ ਫੀਲ ਹੋ ਰਿਹਾ।
ਐਜ਼ ਕਿਹੜੀ ਪੋਸਟ ਤੇ ਤੁਸੀਂ ਹੋ?
ਨਾਇਬ ਤਹਿਸੀਲਦਾਰ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਤੁਸੀਂ ਇਸ ਸਕੂਲ ਵਿੱਚ ਪੜ੍ਹੇ ਜੀ ਤਾਂ?
ਬਹੁਤ ਅੱਛਾ ਲੱਗ ਰਿਹਾ। ਮੈਂ ਬਲੈਸਡ ਫੀਲ ਕਰ ਰਹੀ ਹਾਂ ਕਿ।
ਖਾਸ ਨੇ, ਡਾਂਸ ਕਿਹੜੇ ਖਾਸ ਨੇ, ਪਰੰਪਰਾਵਾਂ ਕਿਹੜੀਆਂ ਖਾਸ ਨੇ, ਉਹ ਸਾਰੀਆਂ ਜਿਹੜੀਆਂ ਸਟੇਜ ਦੇ ਉੱਤੇ ਵਿਖਾਈਆਂ ਗਈਆਂ। ਬੱਚਿਆਂ ਨੇ ਰਿਪਰੈਜ਼ੈਂਟ ਵੀ ਕੀਤਾ। ਬਾਹਰ ਤੁਸੀਂ ਸਟਾਲ ਦੇਖੇ ਹੋਣੇ ਆ, ਉੱਥੇ ਬੱਚਿਆਂ ਨੇ ਆਪਣੇ ਆਪ ਨੂੰ ਰਿਪਰੈਜ਼ੈਂਟ ਕੀਤਾ ਔਰ ਬੱਚਿਆਂ ਨੇ ਸਟੇਜ 'ਤੇ ਵੀ ਇਹ ਗੱਲ ਸਾਬਤ ਕੀਤੀ ਹੈ ਕਿ ਸਾਡਾ ਜਿਹੜਾ ਇੰਡੀਆ ਹੈ, ਇਹ ਬਹੁਤ ਵੱਡਾ ਇੱਕ ਭੰਡਾਰ ਹੈ। ਇਹਦੇ ਵਿੱਚ ਯੂਨਿਟੀ ਐਂਡ ਡਾਇਵਰਸਿਟੀ ਹੈ। ਇਹਦੇ ਵੱਖ ਵੱਖ ਧਰਮਾਂ ਦੇ ਲੋਕ ਰਹਿੰਦੇ ਆ, ਪਰ ਫਿਰ ਵੀ ਇਕੱਠੇ ਹੋ ਕੇ ਰਹਿੰਦੇ ਆ। ਇਹ ਸਭ ਤੋਂ ਵੱਡਾ ਗੁਣ ਆ। ਉਹ ਸਟੇਜ 'ਤੇ ਵਿਖਾਇਆ ਗਿਆ ਕਿਸ ਤਰ੍ਹਾਂ ਲੋਕ ਵੱਖ ਵੱਖ ਸਟੇਟ ਦੇ ਵਿੱਚ ਵੱਖ ਬੋਲੀ ਬੋਲਦੇ ਆ, ਪਰ ਪੰਜਾਬ ਦੀ ਸਟੇਜ ਦੇ ਉੱਤੇ ਆਓ, ਸਾਰੇ ਬੱਚੇ ਇੱਥੇ ਆ ਕੇ ਪਰਫਾਰਮ ਕਰਦੇ ਆ ਅਤੇ ਸਾਰੇ ਬੱਚਿਆਂ ਦੇ ਮੈਸੇਜ ਜਾਂਦਾ ਕਿ ਅਸੀਂ ਇੱਕ ਆ, ਇੱਕ ਹੋ ਕੇ ਰਹਿਣਾ ਔਰ ਇੰਡੀਆ ਨੂੰ ਅੱਗੇ ਵੱਧਦੇ ਵੇਖਣਾ।
ਅੱਜ ਮੁੱਖ ਮਹਿਮਾਨ ਕੌਣ ਸੀ?
ਅੱਜ ਦੇ ਮੁੱਖ ਮਹਿਮਾਨ ਸੀਗੇ ਸਰਦਾਰ ਹਰਭਜਨ ਸਿੰਘ ਜੀ, ਈਟੀਓ, ਕੈਬਨਿਟ ਮੰਤਰੀ ਪੰਜਾਬ। ਉਹਨਾਂ ਦੇ ਨਾਲ ਨਰੇਸ਼ ਪਾਠਕ ਜੀ ਸੀਗੇ, ਜਿਹੜੇ ਪੰਜਾਬ ਐਸ ਐਸ ਬੋਰਡ ਦੇ ਮੈਂਬਰ ਨੇ, ਸ਼ਹਿਰੀ ਪ੍ਰਧਾਨ ਡਿੰਪੀ ਜੀ ਸੀਗੇ ਔਰ ਬਹੁਤ ਸਾਰੇ ਪਤਵੰਤੇ ਸੱਜਣ, ਜਿਨ੍ਹਾਂ ਵਿੱਚ ਬਾਬਾ ਪਰਮਾਨੰਦ ਜੀ, ਜਿਨ੍ਹਾਂ ਦੀ ਵਿਸ਼ੇਸ਼ ਆਸ਼ੀਰਵਾਦ ਹੈ ਸਕੂਲ ਦੇ ਉੱਤੇ, ਹਰ ਵਾਰੀ ਉਹ ਇੱਥੇ ਆਉਂਦੇ ਆ, ਬੱਚਿਆਂ ਨੂੰ ਬਹੁਤ ਮਾਣ ਮਹਿਸੂਸ ਹੁੰਦਾ ਹੈ ਉਹਨਾਂ ਦੇ ਉੱਤੇ ਆਉਣ 'ਤੇ। ਔਰ ਬਹੁਤ ਸਾਰੇ ਬੱਚੇ ਵੀ ਸਾਡੇ ਕੋਲ ਜਿਹੜੇ ਸਾਡੇ ਪਾਸ ਆਊਟ ਬੱਚੇ ਆ। ਆ ਤੁਹਾਡੇ ਸਾਹਮਣੇ ਸਾਡੀ ਕੁੜੀ ਕਿਰਨਪ੍ਰੀਤ ਕੌਰ ਆ, ਉਹ ਤਹਿਸੀਲਦਾਰ ਬਣੀ ਹੈ, ਸੁਖਦੀਪ ਕੌਰ ਏ ਡੀ ਏ ਬਣੀ ਹੈ ਔਰ ਗਗਨਦੀਪ ਸਿੰਘ ਅੱਜ ਆ ਨਹੀਂ ਸਕਿਆ, ਉਹ ਲਾ ਅਫਸਰ ਬਣਿਆ। ਇਸ ਸਾਲ ਦੇ ਵਿੱਚ ਤਿੰਨ ਬੱਚੇ ਸਾਡੇ ਜਿਨ੍ਹਾਂ ਨੇ ਬੜੀਆਂ ਵਧੀਆ ਪੋਸਟਾਂ ਲਈਆਂ ਨੇ, ਉਹ ਵੀ ਇਸ ਸਕੂਲ ਦੇ ਵਿੱਚ ਸਟੇਜ 'ਤੇ ਆਏ, ਉਹਨਾਂ ਆਪਣੇ ਬੱਚਿਆਂ ਦੇ ਨਾਲ ਵਿਚਾਰ ਸ਼ੇਅਰ ਕੀਤੇ। ਬਹੁਤ ਚੰਗਾ ਲੱਗਦਾ ਕਿ ਸਾਡੇ ਸਕੂਲ ਦੇ ਪੜ੍ਹੇ ਹੋਏ ਬੱਚੇ, ਜਿਨ੍ਹਾਂ ਨੂੰ ਅਸੀਂ ਨੀਂਹ ਰੱਖੀ ਸੀਗੀ, ਤਕੜੇ ਹੋ ਜਾਓ, ਕੈਨੇਡਾ ਜਾਣ ਦੀ ਲੋੜ ਨਹੀਂ ਹੈ, ਇੱਥੇ ਰਹੋ, ਇੰਡੀਆ ਬੜਾ ਵਧੀਆ ਦੇਸ਼ ਹੈ, ਆਪਾਂ ਇੱਥੇ ਤਰੱਕੀ ਕਰਨੀ ਹੈ ਨਾ, ਸਾਡੀ ਗੱਲ ਮੰਨੀ ਹੈ ਔਰ ਇੱਥੇ ਰਹਿ ਕੇ ਬੜੀ ਮਿਹਨਤ ਕੀਤੀ ਔਰ ਇਸ ਰੁਤਬੇ 'ਤੇ ਪਹੁੰਚੇ ਆ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਸਾਰੇ ਬੱਚੇ ਇਸ ਲਾਈਨ 'ਚ ਲੱਗੇ ਹੋਏ ਆ। ਸਾਡੇ ਚਾਰ ਪੰਜ ਬੱਚੇ ਜਿਹੜੇ ਆ ਉਹ ਡਾਕਟਰੇਟ ਕਰ ਰਹੇ ਆ, ਕੋਈ ਬੀ ਡੀ ਐਸ ਕਰ ਰਿਹਾ ਔਰ ਹੋਰ ਵੀ ਬੜੀ ਵਧੀਆ ਪੋਸਟਾਂ ਵਾਸਤੇ ਬੱਚੇ ਜਿਹੜੇ ਆ ਉਹ ਕੰਮ ਕਰ ਰਹੇ ਆ। ਆਉਣ ਵਾਲੇ ਸਮੇਂ ਸਾਰੇ ਜਿਹੜੇ ਬੱਚੇ ਆ ਉਹ ਵਧੀਆ ਵਧੀਆ ਪੋਸਟਾਂ ਲੈ ਕੇ, ਵਧੀਆ ਵਧੀਆ ਅਹੁਦੇ ਲੈ ਕੇ ਸਕੂਲ 'ਚ ਆਉਣਗੇ ਅਤੇ ਸਾਨੂੰ ਬਹੁਤ ਖੁਸ਼ੀ ਹੋਏਗੀ। ਸਾਡਾ ਮਾਟੋ ਤਾਂ ਇੱਕ ਹੀ ਹੈ ਕਿ ਇਹ ਜਿਹੜੇ ਬੱਚੇ ਸਾਡੇ ਕੋਲ ਆਉਂਦੇ ਆ, ਇਹਨਾਂ ਨੂੰ ਅੱਗੇ ਫਿਊਚਰ ਕੀ ਇਹਨਾਂ ਦਾ। ਜਦੋਂ ਇਹ ਫਿਊਚਰ ਨੂੰ ਦੇਖਦੇ ਹਾਂ, ਉਸ ਹਿਸਾਬ ਨਾਲ ਇਹਨੇ ਟ੍ਰੇਨਿੰਗ ਕਰਾਉਂਦੇ ਹਾਂ, ਇਹਨੇ ਮਿਹਨਤ ਕਰਾਉਂਦੇ ਹਾਂ ਔਰ ਇਹਨੂੰ ਜੀਣਾ ਸਿਖਾਉਂਦੇ ਹਾਂ ਕਿ ਜ਼ਿੰਦਗੀ ਜਾ ਕੇ ਜੀਣਾ ਕਿਸ ਤਰ੍ਹਾਂ, ਕਿਸ ਤਰ੍ਹਾਂ ਅਸੀਂ ਪ੍ਰੋਗਰੈਸ ਪ੍ਰੋਗਰੈਸ ਕਰ ਸਕਦੇ ਹਾਂ, ਆਪਣੇ ਪਰਿਵਾਰਾਂ ਦੇ ਵਿੱਚ ਕਰ ਸਕਦੇ ਹਾਂ, ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਅਸੀਂ ਇੱਕ ਵਧੀਆ ਸੱਭਿਆਚਾਰ, ਜਿਹੜਾ ਪੰਜਾਬੀ ਸੱਭਿਆਚਾਰ ਸੀ, ਜਿਹਦੇ ਵਿੱਚ ਬੱਚੇ ਮਾਂ ਪਿਓ ਦੇ ਪੈਰੀਂ ਹੱਥ ਲਾਉਂਦੇ ਸੀ, ਉਹਨੂੰ ਦੁਬਾਰਾ ਰਿਵਾਈਂਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚੇ ਆਪਣੇ ਮਾਂ ਪਿਓ ਦੀ ਸੇਵਾ ਕਰਨ ਔਰ ਜਿਹੜੇ ਥਾਂ ਥਾਂ 'ਤੇ ਓਲਡ ਹੋਮ ਖੁੱਲ੍ਹ ਰਿਹਾ, ਉਹ ਨਾ ਖੁੱਲ੍ਹਣ।
ਉਹਦੇ ਵਾਸਤੇ ਸਾਡੀ ਬੜੀ ਕੋਸ਼ਿਸ਼ ਹੈ ਔਰ ਲਗਾਤਾਰ ਜਿਹੜੀ ਲਗਾਤਾਰਤਾ ਵਾ, ਉੱਥੋਂ ਦਾ ਫੰਕਸ਼ਨ ਦੇਖਿਆ ਹੋਣਾ ਵੀ ਝਲਕਦੀ ਹੈ ਕਿ ਬੱਚੇ ਜਿਹੜੇ ਆ ਬੜੇ ਆਗਿਆਕਾਰ ਨੇ, ਸਾਡੇ ਆਗਿਆਕਾਰ ਨੇ। ਜੇ ਸਾਡੇ ਆਗਿਆਕਾਰ ਜਿਹੜੇ ਆ, ਉਹ ਜ਼ਰੂਰ ਮਾਪਿਆਂ ਦੇ ਆਗਿਆਕਾਰ ਵੀ ਹੋਣਗੇ, ਕਿਉਂਕਿ ਮਾਪੇ ਪਹਿਲੇ ਮਾਂ ਬਾਪ, ਅਸੀਂ ਸੈਕਿੰਡ ਮਾਂ ਬਾਪ ਆ। ਜੋ ਸਾਡੇ ਆਖੇ ਲੱਗਦੇ ਆ ਅਤੇ ਮਾਪਿਆਂ ਦੇ ਆਖੇ ਵੀ ਜ਼ਰੂਰ ਲੱਗਦੇ ਹੋਣਗੇ। ਇਹ ਤਮੰਨਾ ਹੈ ਔਰ ਪਰਮਾਤਮਾ ਤਮੰਨਾ ਪੂਰੀ ਕਰ ਰਿਹਾ। ਹਰ ਸਾਲ ਖੁਸ਼ੀਆਂ ਦੀਆਂ ਹਵਾਵਾਂ ਆ ਰਹੀਆਂ ਔਰ ਆਉਂਦੀਆਂ ਰਹਿਣਗੀਆਂ, ਪਰਮਾਤਮਾ ਅੱਗੇ ਅਰਦਾਸ ਹੈ।